ਚਾਰ ਪੰਜ ਪੰਜ ਪੀੜ੍ਹੀਆਂ ਲੰਘ ਗਈਆਂ, ਜਿਨ੍ਹਾਂ ਨੇ ਬਾਰਡਰ ਆਬਾਦ ਕੀਤਾ ਹੈ, ਜੰਗਲ ਬਿਆਬਾਨ ਨੂੰ ਆਬਾਦ ਕਰਕੇ ਵਾਹੀਯੋਗ ਜ਼ਮੀਨ ਬਣਾਈ ਹੈ। ਦੇਖੋ, ਸਾਡਾ ਸਰਕਾਰਾਂ ਇੱਕ ਕੋਝੇ ਮਜ਼ਾਕ ਤੋਂ ਬਿਨਾਂ ਕੁਝ ਨਹੀਂ ਕਰ ਰਹੀਆਂ, ਕਿਉਂਕਿ 2013 ਦੀ ਗੱਲ ਕਰਾਂ ਤਾਂ ਬਾਦਲ ਗਵਰਨਮੈਂਟ ਸੀ, ਬੀਜੇਪੀ ਅਕਾਲੀ ਦਲ ਦੀ ਸਰਕਾਰ ਸਾਂਝੀ ਸੀ, ਤਾਂ ਉਸ ਵੇਲੇ ਇਸ ਤਰ੍ਹਾਂ 2013 ਦੇ ਵਿੱਚ ਹੜ੍ਹ ਆਇਆ ਤਾਂ ਉਹਨਾਂ ਨੇ ਮਦਦ ਬਹੁਤ ਬਹੁਤ ਕੀ ਕੀਤੀ। ਮੈਂ ਕਹਿੰਦਾ ਸਰ, 1-1 ਕਿਲੋ ਨਾਲ ਦਾਲ ਦਿੱਤੀ ਸੀ, ਕੋਈ ਪਾਈਆ ਪੱਤੀ ਦਿੱਤੀ ਸੀ, ਇੱਕ ਮੋਮਬੱਤੀ ਦਿੱਤੀ ਸੀ, ਮੈਨੂੰ ਅੱਜ ਵੀ ਯਾਦ ਹੈ, ਤਾਂ ਇੱਕ ਡੱਬੀ ਮਾਚਿਸ ਜਿਹਨੂੰ ਕਹਿੰਦੇ ਆ, ਉਹ ਮੋਮਬੱਤੀ ਜਲਾਉਣ ਵਾਸਤੇ। ਤਾਂ ਮੈਂ ਤਾਂ ਇਹੀ ਇਹਨਾਂ ਲੋਕਾਂ ਨੂੰ ਉਸ ਵੇਲੇ ਵੀ ਕਹਿੰਦਾ ਸੀ ਕਿ ਆਪਾਂ ਨੂੰ ਮੌਜੂਦਾ ਗਵਰਨਮੈਂਟ ਇੱਕ ਮੋਮਬੱਤੀ ਔਰ ਡੱਬੀ ਤਾਂ ਦੇ ਕੇ ਗਈ ਹੈ ਵੀ ਇਸ ਮੋਮਬੱਤੀ ਨੂੰ ਜਲਾ ਕੇ ਰੱਖੋ ਤੇ ਜਾਗਦੇ ਰਹੋ। ਪਰ ਅਜੇ ਤੱਕ ਵੀ ਸਾਡੀ ਬਦਨਸੀਬੀ ਹੈ ਇੱਧਰ, ਇੱਕ ਤਾਂ ਪੜ੍ਹਾਈ ਦੀ ਸਮੱਸਿਆ ਹੋਣ ਕਰਕੇ ਜ਼ਿਆਦਾ ਲੋਕ, ਸਕੂਲਾਂ ਦੀ ਸੁਵਿਧਾ ਹੈ ਨਹੀਂ, ਕੋਈ ਜੇ ਹੈ ਤਾਂ ਸਿੰਪਲੀ ਪੜ੍ਹਾਈ ਹੈ, ਕੋਈ ਐਸਾ ਹਾਈ ਫਾਈ ਐਜੂਕੇਟਡ ਬੰਦੇ ਨਹੀਂ ਹੈਗੇ, ਕੁਝ ਕੁ ਨੂੰ ਛੱਡ ਕੇ। ਲੇਕਿਨ ਬਦਲੇ ਦੇ ਵਿੱਚ ਮੈਂ ਤਾਂ ਇਹੀ ਚਾਹੁੰਦਾ ਸਰ, ਵਾਰ-ਵਾਰ ਮੈਂ ਰਿਕੁਐਸਟ ਕਰਦਾ ਹੁੰਦਾ ਕਿ ਨਾ ਸੋਸ਼ਲ ਮੀਡੀਆ, ਟੀਵੀ ਚੈਨਲਾਂ ਰਾਹੀਂ ਕੋਈ ਵੀ ਮਿਨਿਸਟਰ, ਸਾਬਕਾ ਮਿਨਿਸਟਰ ਜਾਂ ਤੁਸੀਂ ਹੁਣ ਮਾਨ ਸਾਹਿਬ ਆਏ ਹੋ, ਮੋਸਟ welcome, ਜੀ ਆਇਆਂ ਨੂੰ। ਪਹਿਲਾਂ ਵੀ ਤੁਹਾਨੂੰ ਅਸੀਂ ਸ਼ਾਇਦ ਯਾਦ ਆ ਰਿਹਾ ਤੁਹਾਨੂੰ ਨਹੀਂ, ਸਰਹੰਦ ਵਿਖੇ ਇੱਥੇ ਆਏ ਸੀ 2017 ਤੋਂ ਪਹਿਲਾਂ। ਤਾਂ ਗੱਲ ਹੈ ਤੁਹਾਡੇ ਅੱਗੇ ਵੀ ਸਾਡੀ ਅਰਜ਼ੋਈ ਇਹ ਹੈ ਕਿ ਮੌਜੂਦਾ ਗਵਰਨਮੈਂਟ ਦੇ ਸਾਡੇ ਰਾਹੀਂ ਇੱਕ ਬੇਨਤੀ ਕਰੋ, ਸਾਡਾ ਪੱਕਾ ਕੋਈ ਹੱਲ ਹੋ ਜਾਏ, ਜਿਵੇਂ ਇਸ ਪੁਲ ਦੇ ਉੱਪਰ ਹੋਰ ਇਹਨੂੰ ਚੌੜਾ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਹੋਰ ਉੱਚਾ ਕਰਕੇ ਤੇ ਘੱਟੋ ਘੱਟ ਇੱਥੋਂ ਲੈ ਕੇ ਪਿੰਡ ਰਾਮ ਸਿੰਘ ਭੈਣੀ, ਮੇਰਾ ਪਿੰਡ ਮਾਧੋ ਨਗਰ, ਉੱਥੋਂ ਤੱਕ ਮੋਢੇ ਪਾ ਕੇ ਤੇ 5-5 ਕਿਲੋਮੀਟਰ ਹੋਰ ਉੱਪਰ, ਸੌਰੀ, 5-5 ਮੀਟਰ ਜਾਂ 5-5 ਫੁੱਟ ਕਹਿ ਲਓ ਉੱਪਰ ਚੁੱਕ ਕੇ ਸੜਕ ਨੂੰ ਕੀਤਾ ਜਾਵੇ ਤਾਂ ਸਾਡਾ ਕੋਈ ਨਾ ਕੋਈ ਹੱਲ ਹੋ ਸਕਦਾ ਹੈ। ਹੁਣ ਤਾਂ ਸਾਡਾ ਸਰ ਦੇਖੋ, ਫਸਲ ਤਾਂ ਬਰਬਾਦ ਹੋਈ ਹੋਈ ਹੈ, ਅਸੀਂ ਜਿਉਂਦੇ ਵੀ ਮਰਿਆਂ ਤੋਂ ਅੱਗੇ ਹਾਂ। ਤਾਂ ਸਾਡੀ ਤਾਂ ਤੁਹਾਨੂੰ ਇਹੀ ਬੇਨਤੀ ਹੈ ਕਿ ਸਾਡਾ ਜਿਹੜਾ ਇਹ ਦੁੱਖ ਤਕਲੀਫ ਹੈ, ਤੁਸੀਂ ਹਮੇਸ਼ਾ ਸੰਸਦ ਵਿੱਚ ਆਵਾਜ਼ ਦੱਬੇ ਕੁਚਲੇ ਲੋਕਾਂ ਵਾਸਤੇ ਉਠਾਉਂਦੇ ਆਏ ਹੋ, ਤਾਂ ਸਾਡੀ ਵੀ ਪਲੀਜ਼ ਇਹ ਆਵਾਜ਼।
ਹੈਲੋ। ਪੁਲ ਤੇ ਹੁਣ ਲੰਘਿਆ ਪਾਰ। ਚਲੋ, ਜਦੋਂ ਨੇੜੇ ਆ ਕੇ ਫੋਨ ਲਾਵਾਂਗੇ, ਨੂਰ ਸ਼ਾਹ ਦੇ ਕੋਲ, ਉੱਥੋਂ ਲਈ ਆਵਾਂਗੇ।
ਕੰਨਾਂ ਦੇ ਵਿੱਚ
ਫਿਰ ਕਰਨੇ ਫੋਨ ਅਸੀਂ।
ਇਹ ਹੁਣ ਦੱਸਿਆ ਜਾਵੇ ਨਾ ਕਿ ਵੀ ਆਹ ਇਸ ਕੰਮ ਕਰਨਾ ਆਉਂਦੇ ਨੇ, ਆਹ ਜਿਹੜੇ ਕਰਦੇ ਫਿਰਦੇ, ਇਹ ਬਚਾਉਣ ਕੀ ਬੇੜੀ
ਨਵੀਂ ਪਾਈ ਨੇ ਨਾ ਹੁਣ, ਪਰ ਚਲਦੀ ਵੇਖਣਾ ਜੀ।
ਨਹੀਂ, ਆਹ ਹੁਣ ਦੱਸਿਆ ਜਾਵੇ, ਆਹ ਵੇਖੀ, ਇਹਨਾਂ ਵਿਖਾਇਆ ਜਾਵੇ ਮੀਡੀਆ।
ਨਹੀਂ, ਇਹ ਨਵੀਂ ਬਣਾਈ।
ਇੰਜਣ ਰੌਲਾ ਕਰਦੇ ਪਏ ਨੇ।
ਹੁਣੇ ਚਲਾਈ।
ਬੇੜੀ ਆਈ।
ਕਰਦੇ ਪਏ ਨੇ।
ਨਹੀਂ, ਆਹ ਤਾਂ ਨਵੀਂ ਲਾਈ ਜਾਂਦੇ ਨੇ, ਨਵੀਂ ਚਲਾਈ ਹੁਣੇ, ਖਰਾਬ ਹੋ ਗਈ ਸੀ ਇੱਕ।
ਇਹ ਚੈੱਕ ਕਰਦੇ ਨਾ ਪਹਿਲਾਂ ਬਈ।
ਇਹ ਨਹੀਂ ਫਾਸਟ ਚੱਲ ਸਕਦੀ।
ਰੋਡ ਚੈੱਕ ਕਰਦੇ।
ਬੇੜੀ ਚੈੱਕ ਕਰਦੇ, ਚੱਲਦੀ ਵੇਖ ਕਿਵੇਂ ਇੰਜਣ ਨੇ।